ਦੋਸਤੋ, ਪੰਜਾਬ ਅੰਦਰ ਵਾਪਰੀਆਂ ਦੋ ਵੱਡੀਆਂ ਘਟਨਾਵਾਂ ਨੇ ਰੂਹ ਨੂੰ ਝੰਜੋੜ ਕੇ ਰੱਖ ਦਿੱਤਾ ਤੇ ਮਨ ਇਹ ਸੋਚਣ ਵਾਸਤੇ ਮਜਬੂਰ ਹੋ ਗਿਆ ਕਿ ਇੱਥੇ ਆਦਮੀ ਦੀ ਕੀਮਤ ਕੁੱਤੇ ਬਿੱਲਿਆਂ ਤੋਂ ਵੀ ਘੱਟ ਹੋ ਗਈ। ਇੱਥੇ ਕਿਸੇ ਆਦਮੀ ਦਾ ਗਰੀਬ ਹੋਣਾ ਉਹਦੇ ਲਈ ਗੁਨਾਹ ਹੋ ਗਿਆ। ਤੁਹਾਨੂੰ ਦੋ ਘਟਨਾਵਾਂ ਦੱਸਦੇ ਹਾਂ ਜਿਹੜੀਆਂ ਪੰਜਾਬ ਦੇ ਅੰਦਰ ਵਾਪਰੀਆਂ। ਜਦੋਂ ਤੁਸੀਂ ਵੀ ਉਹਨਾਂ ਘਟਨਾਵਾਂ ਬਾਰੇ ਸੁਣੋਗੇ ਤਾਂ ਸੱਚਮੁੱਚ ਤੁਹਾਡਾ ਮਨ ਵਲੂੰਧਰਿਆ ਜਾਵੇਗਾ, ਤੁਹਾਡਾ ਮਨ ਅੰਦਰੇ ਅੰਦਰ ਰੋਵੇਗਾ ਉਹਨਾਂ ਘਟਨਾਵਾਂ ਬਾਰੇ ਸੁਣ ਕੇ। ਪਹਿਲੀ ਘਟਨਾ ਕਿ ਇੱਕ 13 ਸਾਲਾਂ ਦੇ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਇੱਕ ਕਬੂਤਰ ਪਿੱਛੇ। ਤੇ ਦੂਸਰੀ ਘਟਨਾ ਸ਼ਾਇਦ ਉਹ ਤੁਸੀਂ ਸਾਰਿਆਂ ਨੇ ਸੁਣੀ ਵੀ ਹੋਵੇ ਕਿ ਦੋ ਸਕੇ ਭਰਾਵਾਂ ਦੇ ਉੱਪਰ 65,000 ਰੁਪਏ ਦੀ ਚੋਰੀ ਦਾ ਇਲਜ਼ਾਮ ਲੱਗਾ, ਜਿਹਦੇ ਕਰਕੇ ਉਹ ਗਰੀਬ ਗੁਰਬੇ ਮਜਬੂਰ ਦੋਨੇ ਭਰਾ ਲਾਚਾਰ ਹੋ ਕੇ, ਤੰਗ ਆ ਕੇ ਆਤਮ ਹੱਤਿਆ ਕਰ ਗਏ। ਹੁਣ ਤੁਹਾਨੂੰ ਇਹ ਦੋਨੇ ਘਟਨਾਵਾਂ ਵਿਸਥਾਰ ਦੇ ਨਾਲ ਦੱਸਦੇ ਹਾਂ। ਪਹਿਲੀ ਘਟਨਾ ਜਿਹੜੀ ਮਾਨਸਾ ਦੇ ਪਿੰਡ ਰੁੜਕੀ ਦੇ ਵਿੱਚ ਵਾਪਰੀ ਆ। ਇੱਕ 13 ਕੁ ਸਾਲਾਂ ਦਾ ਬੱਚਾ ਜਿਹੜਾ ਕਬੂਤਰਾਂ ਦਾ ਮਾੜਾ ਮੋਟਾ ਸ਼ੌਕੀਨ ਸੀ, ਕਿਸੇ ਆਂਢ ਗੁਆਂਢ ਦੇ ਵਿੱਚ ਕਬੂਤਰ ਰੱਖੇ ਹੋਏ ਸੀ ਤੇ ਉਹ ਬੱਚਾ ਛੋਟਾ ਬੱਚਾ ਸੀ, ਉਹ ਵੀ ਕਬੂਤਰ ਫੜਨ ਚਲਾ ਜਾਂਦਾ ਸੀ। ਉਹਨੂੰ ਕਬੂਤਰ ਦੇਖਣ ਦਾ, ਰੱਖਣ ਦਾ ਸ਼ੌਕ ਸੀ।